ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ ਜੀ। ਆਪਾਂ ਤੁਹਾਡੇ ਲਈ ਹੁਣ ਡੇਲੀ ਜੋੜੀਆਂ ਟਰੈਕਟਰਾਂ ਦੀਆਂ ਸੇਲ ਦੇ ਲਈ ਲੈ ਕੇ ਆਉਂਦੇ ਆ। ਇਹ ਜੋੜੀ ਵੀ ਇੱਕੋ ਵੀਰ ਦੇ ਲਵੇ ਦੋਵੇਂ ਟਰੈਕਟਰ ਸੇਲ ਨੇ, ਬਿਲਕੁਲ ਨਗੀਨੇ ਪੀਸ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਸਾਰੀ ਤੁਹਾਨੂੰ ਨਾ ਲਾਸਟ ਤੱਕ ਜਾਣਕਾਰੀ ਹੈ ਜਿਹੜੀ ਮਿਲ ਸਕੇ। ਸਭ ਤੋਂ ਪਹਿਲਾਂ ਆਪਣਾ ਹੈਲਪਲਾਈਨ ਨੰਬਰ ਨੋਟ ਕਰ ਲਓ, ਸਕਰੀਨ ਦੇ ਉੱਤੇ ਹੈਲਪਲਾਈਨ ਨੰਬਰ ਆਪਣਾ ਸ਼ੋਅ ਹੋ ਰਿਹਾ ਹੈ। ਜੇ ਕਿਸੇ ਵੀ ਕਿਸਾਨ ਭਰਾ ਨੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ ਤਾਂ ਆਹ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ ਐਡ ਲਗਵਾ ਸਕਦਾ ਜੀ। ਦਿੰਨੇ ਆ ਜਾਣਕਾਰੀ ਤੁਹਾਨੂੰ 3630 ਟਰੈਕਟਰ ਬਾਰੇ। 3630 ਨਿਊ ਹਾਲੈਂਡ ਫਸਟ ਪਾਰਟੀ ਦਾ ਟਰੈਕਟਰ ਹੈਗਾ। ਪਹਿਲੇ ਹੱਥ, ਇੱਕ ਹੱਥ ਵੀਰਾਂ ਨੇ ਚਲਾਇਆ ਹੋਇਆ ਹੈ ਤੇ ਫਸਟ ਪਾਰਟੀ ਪੰਜਾਬ ਨੰਬਰ ਟਰੈਕਟਰ ਹੈਗਾ। ਮਾਡਲ ਦੀ ਗੱਲ ਕਰੀਏ ਟਰੈਕਟਰ ਦੇ ਦੀ 3630 ਦੀ, ਤਾਂ ਮਾਡਲ 2015, ਬੰਪਰ, ਛਤਰੀ, ਹੁੱਡ ਹੱਡ ਵੀਰਾਂ ਨੇ ਫੁੱਲ ਹੀ ਟਰੈਕਟਰ ਸ਼ੌਂਕ ਨਾਲ ਰੱਖਿਆ ਹੋਇਆ ਹੈਗਾ। ਟਾਇਰਾਂ ਦੀ ਗੱਲ ਕਰੀਏ, ਤਕਰੀਬਨ ਨਵੇਂ ਹੀ ਟਾਇਰ ਨੇ ਟਰੈਕਟਰ ਦੇ। ਏਰੀਏ ਦੀ ਗੱਲ ਕਰੀਏ ਤਾਂ ਬਰਨਾਲਾ ਏਰੀਆ ਹੈ। ਕੋਈ ਇੰਜਣ ਚੋਂ ਬਲੋ ਨਹੀਂ, ਕੋਈ ਗੇਅਰ ਚੋਂ ਆਵਾਜ਼ ਨਹੀਂ, ਬਿਲਕੁਲ ਸਾਫ਼ ਸੁਥਰਾ ਟਰੈਕਟਰ ਹੈਗਾ। ਜਿੰਨੀ ਅਸੈਸਰੀ ਦੀਂਹਦੀ ਆ ਤੁਹਾਨੂੰ ਨਾਲ ਮਿਲੂਗੀ ਟਰੈਕਟਰ ਦੇ, ਡੰਡਾ ਡਰਾਵਲ ਸਮੇਤ ਹੈ। ਬੰਪਰ ਬੰਪਰ ਵਗੈਰਾ ਨੇ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਦੇ ਲਾਏ ਹੋਏ ਨੇ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ, ਬਿਲਕੁਲ ਕੋਕਾ ਪੀਸ ਪਈ ਹੈ। ਮਾਡਲ 2015 ਟਰੈਕਟਰ। ਰੇਟ ਦੀ ਗੱਲ ਕਰੀਏ ਟਰੈਕਟਰ ਦੇ ਦੀ, 5,30,000 ਰੁਪਏ ਟਰੈਕਟਰ ਦਾ ਰੇਟ ਹੈ ਤੇ ਬਾਕੀ ਮੌਕੇ ਤੇ ਵੀਰਾਂ ਵੱਲੋਂ ਐਡਜਸਟ ਕੀਤਾ ਜਾਊਗਾ। ਤੇ ਮਾਲਕ ਵੀਰਾਂ ਦਾ ਬਰਨਾਲਾ ਏਰੀਆ ਹੈ। ਬਰਨਾਲੇ ਏਰੀਏ ਦੇ ਵਿੱਚ ਦੋਵੇਂ ਟਰੈਕਟਰ ਨੇ ਜਿਹੜੇ ਖੜ੍ਹੇ ਨੇ। ਕੰਟੈਕਟ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ 3630 ਬਾਰੇ, ਟਰੈਕਟਰ ਬਾਰੇ ਮਾਲਕ ਭਰਾਵਾਂ ਤੋਂ ਕੰਟੈਕਟ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਮਹਿੰਦਰਾ ਟਰੈਕਟਰ ਬਾਰੇ। 475 DI tractor ਹੈਗਾ। ਮਗਰਾਟਾਂ ਵਗੈਰਾ ਦੇ ਕਿਤੇ ਜਰਾਈ ਗਲਾਈ ਨਹੀਂ ਟਰੈਕਟਰ ਦੇ। ਮਾਡਲ ਦੀ ਗੱਲ ਕਰੀਏ, 2011 ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ, ਫਸਟ ਪਾਰਟੀ ਦਾ। ਬਿਲਕੁਲ ਹੀ ਨਵਾਂ ਟਰੈਕਟਰ ਪਿਆ, ਨਵੇਂ ਟਾਇਰ ਨੇ ਟਰੈਕਟਰ ਦੇ, ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਸ਼ੋਅ ਦਾ, ਇੰਜਣ ਦਾ ਸਾਰਾ ਰੰਗ ਓਰੀਜਨਲ ਹੈ, ਕੋਈ ਰੰਗ ਪੇਂਟ ਨਹੀਂ ਦੁਬਾਰੇ ਹੋਇਆ, ਕੋਈ ਟਰੈਕਟਰ 'ਚ ਛੇੜਛਾੜ ਨਹੀਂ ਹੋਈ ਹੋਈ, ਸਾਰਾ ਟਰੈਕਟਰ ਸੀਲਡ ਹੈ। ਪੰਜਾਬ ਨੰਬਰ ਤੇ ਫਸਟ ਪਾਰਟੀ ਦਾ ਇਹ ਵੀ ਟਰੈਕਟਰ ਆ। ਇਹਦਾ ਵੀ ਏਰੀਆ ਬਰਨਾਲਾ, ਇੱਕੋ ਵੀਰ ਲਵੇ ਦੋਵੇਂ ਟਰੈਕਟਰ ਸੇਲ ਨੇ। 2011 ਮਾਡਲ ਟਰੈਕਟਰ ਹੈ, ਕੋਈ ਇੰਜਣ 'ਚ ਬਲੋ ਨਹੀਂ, ਕੋਈ ਗੇਅਰ 'ਚ ਆਵਾਜ਼ ਨਹੀਂ ਟਰੈਕਟਰ ਦੇ। ਤੁਸੀਂ ਬਾਹ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਪਾਸਿੰਗ ਵਗੈਰਾ ਪਈ ਹੈ ਟਰੈਕਟਰਾਂ ਦੀ। ਰੇਟ ਦੀ ਗੱਲ ਕਰੀਏ 2,70,000 ਰੁਪਏ, ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ।